ਸਤਿ ਸ਼੍ਰੀ ਅਕਾਲ ਜੀ ਸਾਰੇ ਦੋਸਤਾਂ ਨੂੰ, ਕੀ ਹਾਲ ਆ? ਕਾਇਮ ਆ ਜੀ ਸਿਹਤਾਂ? ਹੋਰ ਸੁਣਾਓ। ਅੱਜ ਕੱਲ੍ਹ ਜਿਵੇਂ ਵੀ ਚੱਲਦਾ, ਆਪਾਂ ਦੇਖਣ ਨੂੰ ਵੀ ਮਿਲਦਾ ਵੀ ਫੀਡ ਫਾਰਮੂਲਿਆਂ ਬਾਰੇ ਵੀ ਜਾਣਕਾਰੀ ਮਿਲਦੀ ਹੈ, ਹੋਰ ਵੀ ਮਿਲਦੀ ਹੈ। ਪਰ ਅੱਜ ਜਿਹੜੀ ਵੀ ਤੁਹਾਨੂੰ ਪਤਾ ਵੀ ਪ੍ਰੋਪਰ ਆਪਦੇ ਫਾਰਮ ਦੇ ਹਿਸਾਬ ਦੇ ਨਾਲ ਜਿਹੜੀ ਜਾਣਕਾਰੀ ਅੱਜ ਤੁਹਾਡੇ ਨਾਲ ਸਾਂਝੀ ਕਰਦੇ ਹਾਂ ਫੀਡ ਫਾਰਮੂਲੇ ਬਾਰੇ, ਕਿਉਂਕਿ ਫੀਡ ਫਾਰਮੂਲਾ ਇੱਕ ਇੱਦਾਂ ਦੀ ਚੀਜ਼ ਹੈ, ਹਰ ਨਵਾਂ ਭਰਾ ਇਹ ਕੰਮ ਦੇ ਵਿੱਚ ਆਉਣਾ ਚਾਹੁੰਦਾ ਤੇ ਨਵੇਂ ਭਰਾ ਦੀਆਂ ਜਿਹੜੀਆਂ ਫੀਡਾਂ ਉਹ ਬਦਲੀਆਂ ਦਿੱਤੀਆਂ ਜਾਂਦੀਆਂ। ਮਗਰੋਂ ਮੱਝ ਹੋਰ ਸੈੱਟ ਮੈਂ ਮੂਹਰੇ ਆ ਕੇ ਬਦਲ ਦਿੰਦੇ ਆ। ਇਹਦੇ ਨਾਲ ਹੀ ਜਿਹੜਾ ਦੁੱਧ ਪਾਣੀ ਆ ਉਹ ਬਹੁਤ ਜ਼ਿਆਦਾ ਟੁੱਟ ਜਾਂਦਾ ਮੱਝਾਂ ਨੂੰ। ਇਸ ਕਰਕੇ ਜਿਹੜਾ ਮੱਝਾਂ ਦਾ ਅੱਜ ਆਪਾਂ ਫੀਡ ਫਾਰਮੂਲਾ ਉਹੀ ਤੁਹਾਡੇ ਨਾਲ ਅੱਜ ਆਪਾਂ ਸਾਂਝਾ ਕਰਦੇ ਹਾਂ ਵੀ ਜਿਹਦੇ ਨਾਲ ਦੁੱਧ ਟੁੱਟਣ ਨਾ ਤੇ ਦੁੱਧ ਤੁਹਾਡੀਆਂ ਵਧਣ। ਇਹਦੇ ਨਾਲ ਯਕੀਨਨ ਹੀ ਹੈ, ਅਜਮਾ ਕੇ ਦੇਖੋ, 3 ਤੋਂ 4 ਦਿਨਾਂ ਦੇ ਵਿੱਚ ਹੀ ਫੈਂਟ ਤੇ ਦੁੱਧ ਵਧਣ ਦੀ ਮੇਰੀ ਗਰੰਟੀ ਹੈ, ਮੰਨੋ ਵੀ ਪਰਸਨਲੀ ਗਰੰਟੀ ਹੈ। 100 ਚੋਂ 50 ਮੈਸਾਂ ਹੋ ਸਕਦਾ ਵੀ ਫੈਟ ਵਧਾਉਣ ਦੁੱਧ ਘੱਟ ਵਧੇ, ਪਰ 50 ਮੈਸਾਂ ਦਾ ਯਕੀਨਨ ਹੀ ਦੁੱਧ ਵਧੂ। ਤੇ ਜਿਹੜੇ ਬੰਦੇ ਦੇ ਇਹ ਫੀਡ ਫਾਰਮੂਲਾ ਸੁਣ ਕੇ ਦੁੱਧ ਵਧਿਆ ਤੇ ਉਹ ਵੀਰ ਬਣ ਕੇ ਕਮੈਂਟ ਜ਼ਰੂਰ ਕਰੋ। ਪਰ ਅੱਜ ਤੱਕ ਕਦੇ ਐਂ ਨਹੀਂ ਹੋਇਆ, ਕਿਉਂਕਿ ਜਿੰਨੀਆਂ ਵੀ ਫੋਨ ਤੇ ਆਪਣੇ ਗੱਲਾਂ ਹੁੰਦੀਆਂ ਸਾਰੇ ਭਰਾਵਾਂ ਨਾਲ, ਤੇ ਸਾਰੇ ਐਂ ਦੱਸਦੇ ਆ ਵੀ ਬਾਈ ਤੁਹਾਡੇ ਵਾਲੀ ਜਿਹੜੀ ਵਰਤਣ ਲੱਗ ਗਏ ਅਸੀਂ, ਠੀਕ ਹੈ ਜੀ, ਖੁਰਾਕ, ਤਾਂ ਉਹਦੇ ਨਾਲ ਸਾਡਾ 2 ਲੀਟਰ 1.5 ਲੀਟਰ ਦੁੱਧ ਇਸ ਤਰ੍ਹਾਂ ਵਧ ਗਿਆ। ਦੇਖੋ, ਇੱਕ ਗੱਲਾਂ 'ਚ ਹੁੰਦਾ ਲਿਖਣਾ ਹੁੰਦਾ ਵੀ ਭਾਈ 2-2.5 ਲੀਟਰ ਦੁੱਧ ਵਧੂ, ਤੇ ਇੱਕ ਰੀਅਲ ਤਜਰਬਾ ਹੁੰਦਾ। ਜਿਹੜਾ ਅੱਜ ਰੀਅਲ ਤਜਰਬਾ ਉਹ ਤੁਹਾਡੇ ਨਾਲ ਸਾਂਝਾ ਕਰਨ ਲੱਗਿਆ ਜੀ। ਹੁਣ ਪੈਨ ਤੇ ਕਾਪੀ ਤੁਹਾਡੇ ਕੋਲੇ ਹੋਵੇ, ਫੀਡ ਫਾਰਮੂਲਾ ਜਿਹੜਾ ਤੁਸੀਂ ਚੱਕੋ, ਭਾਵਾਂ ਦੀ ਸਰਦੀਆਂ ਹੁਣ ਚੱਲੀ ਜਾਂਦੀਆਂ ਉਹ ਆਉਣਗੀਆਂ। ਦੇਖੋ, ਐਕਸਟਰਾ ਇਹਦੇ ਵਿੱਚ ਕੁਛ ਨਹੀਂ, ਜਿਹੜੀਆਂ ਮੱਝਾਂ ਨੂੰ ਸਮਝਣ ਦੀ ਲੋੜ ਹੈ, ਨਾ ਕਿ ਤੁਹਾਨੂੰ ਫਾਰਮੂਲੇ ਵਾਰੀ-ਵਾਰੀ ਬਦਲਣ ਦੀ ਲੋੜ ਹੈ। ਜਿਹੜੀਆਂ ਮਹਿੰਗੀਆਂ ਚੀਜ਼ਾਂ, ਨਾ ਤੁਹਾਨੂੰ ਮਹਿੰਗੀਆਂ ਚੀਜ਼ਾਂ ਲੋੜ ਹੈ। ਹਰ ਚੀਜ਼ ਦਾ ਹੁੰਦਾ, ਮੱਝ ਹੈ ਜਿਹੜੀ ਪ੍ਰੋਟੀਨ ਉਸ ਹਿਸਾਬ ਨਾਲ ਭਾਲਦੀ ਹੈ, ਫੈਟ ਉਸ ਹਿਸਾਬ ਨਾਲ ਭਾਲਦੀ ਹੈ, ਹਰ ਚੀਜ਼ ਦਾ ਅਲੱਗੋ ਅਲੱਗ ਹੁੰਦਾ। ਜਿਹੜਾ ਗਾਵਾਂ ਦਾ ਫਾਰਮੂਲਾ ਤੁਹਾਨੂੰ ਪਤਾ, ਗਾਵਾਂ ਦੇ ਫਾਰਮੂਲੇ ਦੇ ਨਾਲ ਮੱਝਾਂ ਦਾ ਕੋਈ ਤਾਲੁਕ ਨਹੀਂ ਹੁੰਦਾ, ਗਾਵਾਂ ਦਾ ਫਾਰਮੂਲਾ ਅੱਡ ਹੁੰਦਾ, ਉਹਨਾਂ ਨੂੰ ਪ੍ਰੋਟੀਨ ਵੀ ਉਸ ਹਿਸਾਬ ਦੀ ਹੁੰਦੀ ਹੈ, ਹਨਾ, ਹਾਈ ਕੁਆਲਿਟੀ ਦੀ। ਇਸ ਤਰ੍ਹਾਂ ਬਹੁਤ ਕੁਝ ਹੁੰਦਾ। ਜਿਵੇਂ ਗਾਵਾਂ ਨੂੰ ਜ਼ਿਆਦਾ ਸੋਇਆਬੀਨ ਦੀ ਖਲ ਦਿੱਤੀ ਜਾਂਦੀ ਹੈ, ਜਿਹਦੇ 'ਚ ਹਾਈ ਲੈਵਲ ਪ੍ਰੋਟੀਨ ਹੁੰਦਾ ਜੀ। ਇਹ ਗੱਲ ਜਿਹੜੇ ਗਾਵਾਂ ਵਾਲੇ ਭਰਾ ਗਏ ਸਾਡੇ ਪਰਸਨਲ, ਜਿਨ੍ਹਾਂ ਦੇ ਵੱਡੇ ਫਾਰਮ, ਉਹਨਾਂ ਨਾਲ ਗੱਲਬਾਤ ਮਿੱਤਰਾਂ ਨਾਲ ਹੁੰਦੀ ਰਹਿੰਦੀ, ਉਹ ਦੱਸਦੇ ਰਹਿੰਦੇ ਆ। ਤਾਂ ਹੀ ਆਪਾਂ ਦੱਸਦੇ ਹੁੰਦੇ ਆ ਵੀ ਗਾਵਾਂ ਤੇ ਮੈਸਾਂ ਦਾ ਮੈਟਰ ਅੱਡੋ ਅੱਡ ਫਰਕ ਹੈ। ਗਾਵਾਂ ਵਾਲੇ ਭਰਾ ਗਾਵਾਂ ਵਾਲਿਆਂ ਨਾਲ ਕਨੈਕਟ ਕਰਿਆ ਕਰੋ, ਜਿਹੜਾ ਵੀ ਤੁਹਾਡਾ ਯਕੀਨਦਾਰ ਬੰਦਾ ਹੁੰਦਾ, ਜਿਹੜਾ ਪਤਾ ਹੁੰਦਾ ਵੀ ਝੂਠ ਨਹੀਂ ਬੋਲਦਾ, ਤਾਂ ਉਹਨਾਂ ਤੋਂ ਪੁੱਛਿਆ ਕਰੋ। ਜਿਹੜਾ ਮੱਝਾਂ ਵਾਲਾ, ਮੱਝਾਂ ਵਾਲਾ ਫਾਰਮੂਲਾ ਤੁਸੀਂ ਕਰੋ। ਲੇਕਿਨ ਮੈਂ ਆਪਦੀਆਂ ਜਿਹੜੀਆਂ ਗਾਵਾਂ ਨੂੰ ਹੈ, ਇਹ ਵੀ ਤੁਹਾਨੂੰ ਮੈਂ ਦੱਸ ਦੇਣਾ ਚਾਹੁੰਦਾ। ਆਹ ਦੋਨੇ ਗਾਵਾਂ ਬੈਠੀਆਂ ਜੀ, ਇੱਕ HF ਹੈ ਤੇ ਇੱਕ ਜਰਸੀ ਹੈ। ਜਿਹੜਾ ਮਰਜ਼ੀ ਭਰਾ ਕੇ HF ਦਾ ਦੁੱਧ ਲੈ ਜਾਓ ਕੱਲਾ, ਜਰਸੀ ਦਾ ਦੁੱਧ ਲੈ ਜਾਓ, ਇਹਨਾਂ ਦੀ 6 ਦੇ ਕਰੀਬ ਫੈਟ ਆਉਂਦੀ ਹੈ ਜੀ। ਤੇ ਜਿਉਂ ਜਿਉਂ ਇਹ ਤੋਕੜ ਹੋਣਗੀਆਂ ਵਧਣਗੀਆਂ, ਕਿਉਂਕਿ ਇਹਨਾਂ ਨੂੰ ਜਿਹੜੀ ਫੈਟ ਹੈ, ਇਹਨਾਂ ਨੂੰ ਮੱਝਾਂ ਦੇ ਹਿਸਾਬ ਦੇ ਨਾਲ ਹੀ ਮਤਲਬ ਜਿਹੜੀ ਖੁਰਾਕ ਪਾਈ ਜਾਂਦੀ ਹੈ। ਹੁਣ ਫਾਰਮੂਲਾ ਸੁਣੋ ਜੀ ਧਿਆਨ ਦੇ ਨਾਲ। ਜਿਹੜੀਆਂ ਮਤਲਬ ਹੁਣ ਗਰਮੀਆਂ 'ਚ, ਕਿਉਂਕਿ ਹੁਣ ਮੱਖਣ ਘਾਹ ਵੀ ਚੱਲੀ ਜਾਂਦਾ, ਬਰਸੀਨ ਚੱਲੀ ਜਾਂਦੇ, ਇਹਨਾਂ 'ਚ ਪ੍ਰੋਟੀਨ ਵੀ ਬਹੁਤ ਹੈ ਇਹ ਚੀਜ਼ਾਂ 'ਚ, ਠੀਕ ਹੈ। ਕਿਸੇ 'ਚ 4% ਆ, ਕਿਸੇ 'ਚ 2% ਆ, ਕਿਸੇ 'ਚ 6 ਹੈ, ਕਿਉਂਕਿ 2% ਤਾਂ ਤੂੜੀ 'ਚ ਵੀ ਹੁੰਦੀ ਹੈ। ਤਾਂ ਉਸ ਕਰਕੇ ਜਿਹੜੇ ਫਾਰਮੂਲੇ ਆ ਮੇਨਟੇਨ ਰੱਖਣ ਵਾਲੀ ਲੋੜ ਹੁੰਦੀ ਹੈ। ਜਿਹੜੀ ਮੱਝਾਂ ਦਾ ਸਹੀ ਫਾਰਮੂਲਾ ਦੇਖੋ, ਕੋਈ ਖਰਚਾ ਕਰਨ ਦੀ ਲੋੜ ਨਹੀਂ, ਮੈਂ ਦੇਣਦਾਰ ਖੜਾ ਇਹ ਚੀਜ਼ ਦਾ। ਤੁਸੀਂ ਅਜਮਾ ਕੇ ਦੇਖਣਾ, ਸਾਰਿਆਂ ਨੂੰ ਨਾ ਵਰਤਿਓ, ਪੰਜ ਚਾਰ ਮੈਸਾਂ ਤੁਹਾਡੀਆਂ ਹੋਰ ਫੀਡ ਤੇ ਲੱਗੀਆਂ, ਉਹਦੇ ਵਿੱਚੋਂ ਦੋ ਮੈਸਾਂ ਛਾਂਟ ਲਓ, ਜਿਹੜੀ ਫੀਡ ਫਾਰਮੂਲਾ ਦੱਸਾਂਗੇ ਇਹ ਤੇ ਲਾ ਦਿਓ। ਜਿਹੜਾ ਇਹ ਫੀਡ ਫਾਰਮੂਲਾ ਜੀ, ਇਹਨੂੰ ਹੁਣ ਸੁਣੋ, ਇਹਦੇ ਵਿੱਚ ਆਪਾਂ ਸਿਰਫ ਓਨਲੀ 25 ਕਿਲੋ ਮੱਕੀ ਹੈ, 20 ਕਿਲੋ ਕਣਕ ਜੀ। ਅਨਾਜ 45% ਮੱਝਾਂ ਨੂੰ ਜ਼ਰੂਰੀ ਜ਼ਰੂਰੀ ਹੈ ਜੀ, 50 ਪਾਉਣ ਦੀ ਲੋੜ ਨਹੀਂ, 45 ਕਿਲੋ ਦੇਣੇ ਹੀ ਆਪਾਂ।
ਇਹ ਅਨਾਜ ਦੇ ਵਿੱਚ ਤੁਸੀਂ ਕੀ ਕਰ ਸਕਦੇ ਆ? ਹੁਣ ਸਿਆਲ ਹੈ, ਮੱਕੀ ਘਟਾ ਸਕਦੇ ਆ, 5 ਕਿਲੋ ਬਾਜਰਾ ਐਡ ਕਰ ਲਓ। ਠੀਕ ਹੈ ਜੀ, ਸਿਆਲਾਂ ਵਾਲੀ ਫੀਡ ਤੁਸੀਂ ਸੁਣ ਲਓ, 5 ਕਿਲੋ ਬਾਜਰਾ, 20 ਕਿਲੋ ਮੱਕੀ ਤੇ 20 ਕਿਲੋ ਕਣਕ ਜੀ। ਇਹ 45 ਕਿਲੋ ਅਨਾਜ ਹੋ ਗਿਆ। ਇਹਦੇ 'ਚ 15 ਕਿਲੋ ਵੜੇਵਿਆਂ ਦੀ ਖਲ ਹੈ ਜੀ। ਠੀਕ ਹੈ ਜੀ, ਜਿਹੜੀਆਂ ਮੱਝਾਂ ਨੂੰ ਜਿਹੜੀ ਅੱਜ ਤੱਕ ਵੜੇਵੇਂ ਤਾਂ ਤੁਸੀਂ ਸੁਣਦੇ ਆਏ ਆ, ਵੜੇਵੇਂ ਜਾਂ ਵੜੇਵਿਆਂ ਦੀਆਂ ਖਲਾਂ ਅੱਜ ਤੱਕ ਵਰਤਦੇ ਆ। ਇਹਦੇ 'ਚ 15 ਕਿਲੋ ਹੈਗੀ ਆ ਵੜੇਵਿਆਂ ਦੀ ਖਲ, 12.5 ਕਿਲੋ ਹੈਗੀ ਆ ਸਰੋਂ ਦੀ ਖਲ, ਕਿਉਂਕਿ ਮੱਝਾਂ ਨੂੰ ਜੇ ਕਿਸੇ ਦੇ ਮਗਰ ਲਾ ਕੇ ਆਪਾਂ ਤੁਸੀਂ DOC ਵਗੈਰਾ ਵਰਤੋਂਗੇ, ਜ਼ਿਆਦਾ ਹਾਰਟ ਪਾਵੋਗੇ, ਮੱਝਾਂ ਕੜੱਤਣ ਵਾਲੀਆਂ ਖਾਂਦੀ ਨਹੀਂ ਹੁੰਦੀ। ਇਹ ਲਿਖ ਲਓ ਮੇਰੀ ਗੱਲ ਅੱਜ ਦੀ, ਨੋਟ ਕਰ ਲਿਓ। ਜਿਹੜੀਆਂ ਖਲਾਂ ਚੰਗੀਆਂ ਹੁੰਦੀਆਂ ਜਿਹੜੇ ਪਸ਼ੂ ਲੱਗੇ ਹੋਏ ਆ, ਪਰ ਜ਼ਿਆਦਾ ਕੜੱਤਣ ਵਾਲੀਆਂ ਜਿਵੇਂ ਸਰੋਂ ਦੀ DOC ਹੋ ਗਈ, ਹੋਰ ਹੋ ਗਈ, ਉਹ ਚੀਜ਼ਾਂ ਮੱਝਾਂ ਨਹੀਂ ਖਾਂਦੀਆਂ। ਇਸ ਕਰਕੇ ਅਨਾਜ ਤੋਂ ਬਾਅਦ ਸਾਡੇ ਆਪਣਾ 15 ਕਿਲੋ ਵੜੇਵਿਆਂ ਦੀ ਖਲ ਪਾਉਣੀ ਆ, 12.5 ਕਿਲੋ ਸਰੋਂ ਦੀ ਖਲ ਪਾਉਣੀ ਆ ਜੀ ਤੁਸੀਂ, ਤੇ 7.5 ਕਿਲੋ ਸੋਇਆਬੀਨ ਦੀ ਖਲ ਪਾਉਣੀ ਆ ਜੀ। ਇਹ 35 ਕਿਲੋ ਖਲਾਂ ਹੁੰਦੀਆਂ ਜੀ, 45 ਕਿਲੋ ਅਨਾਜ ਹੋ ਗਿਆ, 80 ਕਿਲੋ ਹੋ ਗਿਆ। 80 ਕਿਲੋ ਦੇ ਵਿੱਚ 7 ਕਿਲੋ ਛੋਲਿਆਂ ਦਾ ਛਿਲਕਾ ਪਾ ਲਓ, 8 ਕਿਲੋ ਕਣਕ ਦਾ ਚੋਕਰ ਪਾ ਲਓ, ਇਹ 95 ਕਿਲੋ ਹੋ ਗਿਆ ਜੀ। 95 ਕਿਲੋ ਦੇ ਵਿੱਚ ਕਿਲੋ ਨਮਕ ਪਾ ਲਓ, ਕਿਲੋ ਹੀ ਅੱਜ ਕੱਲ੍ਹ ਮਿੱਠਾ ਸੋਡਾ ਪਾ ਸਕਦੇ ਆ ਤੁਸੀਂ, ਬਫਰ ਹੈ, ਕਿਲੋ ਪਾ ਲਓ। ਜੇ ਮਿੱਠਾ ਸੋਡਾ ਚਿੱਟੇ ਰੰਗ ਵਾਲਾ ਜਿਹੜਾ ਘਰੇ ਵਰਤਦੇ ਆ, ਉਹ ਅੱਧਾ ਕਿਲੋ ਪਾਓ ਫੀਡ 'ਚ। ਜੇ ਅੱਧਾ ਕਿਲੋ ਮਿੱਠਾ ਸੋਡਾ ਘਰ ਵਾਲਾ ਤੁਸੀਂ ਪਾ ਲਿਆ, ਬਫਰ ਨਾ ਪਾ ਲਿਆ, ਤਾਂ 3.5 ਕਿਲੋ ਸੀਰਾ ਲਵਾ ਲਓ, ਨਹੀਂ 3 ਕਿਲੋ ਸੀਰਾ ਲਵਾ ਲਓ ਆ ਠੰਡ ਠੰਡ ਦੇ ਵਿੱਚ। ਇਹਦੇ ਨਾਲ ਐਨਰਜੀ ਪਸ਼ੂਆਂ ਨੂੰ ਮਿਲਦੀ ਹੈ। ਇਹ ਜਮਾਂ ਸਹੀ ਫੀਡ ਫਾਰਮੂਲਾ ਵੀਰੇ, ਜਿਹੜੀ ਤੁਹਾਡੀ ਬਚਤ ਹੈ, ਬਚਤ ਵੀ ਕਰਨੀ ਹੈ ਨੇ, ਠੀਕ ਹੈ ਜੀ, ਫੀਡ ਦਾ, ਕਿਉਂਕਿ ਇੱਕ ਬਜਟ ਹੁੰਦਾ ਹਰ ਇੱਕ ਫਾਰਮ ਦਾ। ਇਹਦੇ 'ਚ ਫਾਰਮ 'ਚ ਜਿੱਥੋਂ ਮਰਜ਼ੀ ਇਹ ਚੈੱਕ ਕਰਵਾਓ, ਨਾ ਇਹਦੇ 'ਚ ਕੋਈ DOC extra, ਨਾ ਕੁਛ ਹੋਰ ਹੈ। ਜਿਹੜੀਆਂ ਚੀਜ਼ਾਂ ਮੈਸਾਂ ਖਾਂਦੀਆਂ ਉਹੀ ਖਾਂਦੀਆਂ, ਕਿਉਂਕਿ ਕਿਸੇ ਦਿਨ ਮੈਂ ਵੀ ਜਿਹੜੀ ਮਾਸਟਰ DOC ਸੀ ਉਹ ਵੀ ਵਰਤਦਾ ਸੀ। ਮਾਸਟਰ DOC ਤਾਂ ਸਿੱਧੀ ਆਏ ਆ, ਜੇ 12.5 ਕਿਲੋ ਸਰੋਂ ਦੀ ਖਲ ਪਾਉਣੀ ਆ, 5-7 ਕਿਲੋ ਸਰੋਂ ਦੀ ਖਲ ਪਾ ਲਓ, 5-4 ਕਿਲੋ ਮਾਸਟਰ DOC ਪਾ ਲਓ, ਜਾਣੀ ਕਿ ਕੜੱਤਣ ਵਾਲੀਆਂ ਚੀਜ਼ਾਂ ਇਹ 12-13 ਕਿਲੋ ਤੋਂ ਵੱਧ ਮੈਸਾਂ ਖਾਂਦੀਆਂ ਨੇ ਜੀ। ਜੇ ਤੁਸੀਂ 15 ਕਿਲੋ ਵੀ ਸਰੋਂ ਦੀ ਖਲ ਪਾਵੋਗੇ ਤਾਂ ਤਾਂ ਵੀ ਮੈਸਾਂ ਛੱਡਣ ਲੱਗ ਜਾਂਦੀਆਂ ਫੀਡ ਵਿੱਚੋਂ। ਹੁਣ ਆਪਣੀਆਂ ਮੈਸਾਂ ਦੇ ਵਿੱਚੋਂ ਹਰ ਇੱਕ ਮੈਂਸ ਦਾ ਫੰਡਾ ਅੱਡ ਹੈ, ਇਹ ਦੋ ਖਲਾਂ ਦੀਆਂ ਕੜੱਤਣ ਵਾਲੀਆਂ ਚਾਰ ਛੱਡ ਦਿੰਦੀਆਂ, ਫਿਰ ਉਹ ਜਿਹੜੀਆਂ ਚਾਰ ਮੈਸਾਂ ਉਦੋਂ ਤੋਂ ਟੁੱਟ ਜਾਂਦੀਆਂ, ਦੋ ਖੁਸ਼ ਹੈ। ਇਸ ਕਰਕੇ ਜਿਹੜਾ ਫਾਰਮੂਲਾ ਮੇਨਟੇਨ ਹੁੰਦਾ, 30 ਤੋਂ 35% ਖਲਾਂ ਚਾਹੀਦੀਆਂ, ਉਹ ਤੁਹਾਨੂੰ ਸਮਾਂ ਸਾਂਝੀਆਂ ਕੀਤੀਆਂ ਨਾਲ। ਤਾਂ ਇਹ ਵੀਡੀਓ ਨੂੰ ਤੁਸੀਂ ਜਿੰਨੀ ਵੱਧ ਮੁਹੱਬਤ ਦੇਵੋਗੇ, ਇਹ ਤੋਂ ਬਾਅਦ ਤੁਹਾਨੂੰ ਇੱਕ ਮੈਂ ਨਾਲ ਦੀ ਨਾਲ ਇੱਕ ਭਾਰ ਦੀ ਬਾਹਲੀ ਵੱਡੀ ਸਮੱਸਿਆ ਆਈ ਜਾਂਦੀ ਹੈ, ਉਹ ਭਾਰ ਵਾਲੀ ਦੇਊਂਗਾ। ਇੱਕ ਬੱਚਾ ਸੂਣ ਸਾਰ ਬੱਚਾ ਭੁੱਲਦੀਆਂ, ਇਹਦੀ ਸਮੱਸਿਆ ਦਾ ਹੱਲ ਆਪਾਂ ਕਰਨਾ ਇੱਕ ਦੋ ਦਿਨਾਂ 'ਚ। ਤੇ ਤਿੰਨ ਕੁ ਕੰਮ ਹੋਰ ਆ ਕੇਸਾਂ 'ਚ, ਇੱਕ ਰਿਪੀਟਰ ਵਾਲੇ ਤਿੰਨ ਚਾਰ ਕੇਸ ਆ, ਜਮਾਂ ਰੀਜਨਲ ਹੀ ਆ ਇਹ। ਇਹ ਰਿਸਰਚ ਹੋਈ ਵੀ ਆਪਣੇ ਫਾਰਮ ਤੇ, ਤਾਂ ਹੀ Pindi Sidhu research farm ਹੀ ਆਪਣਾ, ਠੀਕ ਹੈ। ਇਹਦੇ ਉੱਤੇ ਪਹਿਲਾਂ ਆਪਦਾ ਨੁਕਸਾਨ, ਉਹਦੇ ਵਾਂਗੂ ਨਫਾ ਹੋਵੇ ਨੁਕਸਾਨ ਹੋਵੇ, ਪਹਿਲਾਂ ਆਪਦਾ ਕਰੀਦਾ, ਫਿਰ ਤੁਹਾਨੂੰ ਭਰਾਵਾਂ ਨੂੰ ਦੱਸੀਦਾ। ਇਹ ਤੁਹਾਡੇ ਨਾਲ ਦਾਅਵਾ, ਜਿਹੜਾ ਮਰਜ਼ੀ ਫਾਰਮ ਤੇ ਆ ਕੇ ਰਹੋ, ਦੇਖੋ, ਪਰਖੋ, ਕਿਉਂਕਿ ਸਾਡੀ ਸਿਰਫ ਸੰਸਥਾ ਦਾ ਬਫੈਲੋ ਫਾਰਮ ਐਸੋਸੀਏਸ਼ਨ ਦਾ ਵੀ ਇੱਕ ਟਾਰਗੇਟ ਹੀ ਆ ਵੀ ਅਸੀਂ ਜਿਹੜਾ ਬਲੈਕ ਗੋਲਡ ਹੈ ਵੱਧ ਤੋਂ ਵੱਧ, ਠੀਕ ਹੈ ਜੀ, ਮੱਝਾਂ ਰਖਾਈਏ। ਦੇਖੋ, ਵੱਧ ਤੋਂ ਵੱਧ ਮੇਲੇ ਹੋਣਗੇ, ਵੱਧ ਤੋਂ ਵੱਧ ਮੁੰਡੇ ਦੇਖ ਕੇ ਮੱਝਾਂ ਰੱਖਣਗੇ ਤੇ ਆਪਣਾ ਟਾਰਗੇਟ ਪੂਰਾ ਹੋਊਗਾ, ਠੀਕ ਹੈ ਜੀ। ਤਾਂ ਬਸ ਆਪਣਾ ਇਹੀ ਇੱਕ ਮੰਜ਼ਿਲ ਆਪਣੀ। ਜਦੋਂ ਆਪਣੇ ਕੋਲੇ ਆਪ ਨੂੰ ਵੀ ਮਹਿਸੂਸ ਹੋ ਗਿਆ, ਹਰ ਇੱਕ ਗੁਆਂਢ 'ਚ ਪੰਜ ਪੰਜ 10 10 ਘਰਾਂ ਦੇ ਕੋਲੇ ਕੰਮ ਤਰਾਤਾ, ਤਾਂ ਸਮਝ ਲਓ ਆਪਾਂ ਆਪਦੀ ਮੰਜ਼ਿਲ ਦੇ ਵਿੱਚ ਕਾਮਯਾਬ ਹੋ ਗਏ ਜੀ, ਆਪਾਂ ਆਪਦੀ ਮੰਜ਼ਿਲ ਤੇ ਪਹੁੰਚ ਗਏ। ਦੇਖੋ, ਆਮਦਨ ਅਗਲੇ ਦੀ ਹੋਣੀ ਆ, ਕਮਾਈ ਅਗਲੇ ਦੀ ਹੋਣੀ ਆ। ਹਾਂ, ਇੰਨਾ ਜ਼ਰੂਰ ਹੈ, ਜੇ ਕਿਸੇ ਦਾ ਤੁਸੀਂ ਕੰਮ ਦਿਲੋਂ ਚਲਾਵੋਗੇ, ਖੁਸ਼ ਹੋ ਕੇ ਚਲਾਵੋਗੇ, ਮਦਦ ਕਰੋਗੇ, ਤਾਂ ਪਰਮਾਤਮਾ ਤੁਹਾਡੀ ਮਦਦ ਜ਼ਰੂਰ ਕਰੂਗਾ। ਤੇ ਉਹ ਤੁਹਾਡੇ ਨਾਲ ਭਾਵੇਂ ਦੀ ਕੋਈ ਕੰਮ ਚਲਾਉਣ ਵਾਲਾ ਬੰਦਾ ਲੜ ਪਏ, ਪਰ ਕਿਸੇ ਦਿਨ ਰੋਟੀ ਸੌਖੀ ਖਾਣਗੇ, ਤੁਹਾਨੂੰ ਉਹ ਲਾਜ਼ਮੀ ਭਾਵੇਂ ਲੜੇ ਵੇ ਹੋਣ ਤਾਂ ਵੀ ਯਾਦ ਕਰਨਗੇ ਵੀ ਜਿਉਂਦਾ ਰਵੇ ਯਾਰ, ਉਹਨੂੰ ਦੇਖ ਕੇ ਅਸੀਂ ਕੰਮ ਵਧਾਇਆ। ਪਰ ਜਿਹੜੇ ਤਾਂ ਹਨਾ ਇਹ ਚੱਕਰ ਹੁੰਦੇ ਆ। ਬਾਕੀ ਕਹਿੰਦੇ ਹੁੰਦੇ ਆ, ਇੱਕ ਹੱਥ ਕਰੋ ਇੱਕ ਹੱਥ ਭਰੋ। ਜਿੱਦਾਂ ਦਾ ਤੁਸੀਂ ਕੰਮ ਕਰੋਗੇ ਉਦਾਂ ਦੀ ਤੁਹਾਨੂੰ ਮੂਹਰੇ ਸ਼ਾਬਾਸ਼ੀ ਮਿਲਣੀ ਹੈ। ਜੇ ਅੱਜ ਤੱਕ ਲੋਕਾਂ ਨੂੰ ਦੱਸਦੇ ਆਏ ਆ ਚੀਜ਼ਾਂ, ਤਾਂ ਲੋਕਾਂ ਨੂੰ ਪਰਮਾਤਮਾ ਨੇ ਵੀ ਆਪਣੀ ਬਾਂਹ ਬਹੁਤ ਤਰੀਕੇ ਨਾਲ ਫੜੀ ਸੀਗੀ ਵੀ ਆਪਾਂ ਲੋਕਾਂ ਨਾਲ ਸੱਚਾਈ ਤੇ ਰਹੇ ਆ ਤੇ ਪਰਮਾਤਮਾ ਮੇਰੇ ਨਾਲ ਰਹੇ ਆ। ਠੀਕ ਹੈ ਜੀ, ਡੋਲਣ ਨਹੀਂ ਦਿੱਤਾ ਹਰ ਕੰਮ ਦੇ ਵਿੱਚੋਂ ਹਨਾ। ਮੈਸਾਂ ਤੋਂ ਲਾ ਕੇ, ਕੱਟੀਆਂ ਤੋਂ ਲਾ ਕੇ ਹਰ ਚੀਜ਼ ਐਕਸਟਰਾ ਦਿੱਤੀ ਆਮ ਬਰੀਡਰ ਨੂੰ ਵੀ ਰੱਬ ਨੇ। ਦੁੱਧ ਤੋਂ ਲਾ ਕੇ, ਕੱਟੀਆਂ ਤੋਂ ਲਾ ਕੇ, ਚੰਗੀਆਂ ਤੋਂ ਲਾ ਕੇ, ਝੋਟੀਆਂ ਵੀ ਸਾਰੀਆਂ ਨੇ ਦੁੱਧ ਦਿੱਤਾ। ਇਹ ਚੀਜ਼ ਸਿਰਫ ਮੈਂ ਇੱਕ ਐਂ ਨਹੀਂ ਕਹਿੰਦਾ ਵੀ ਮੈਂ ਬਰੀਡਰ ਹਾਂ ਜਾਂ ਮੈਨੂੰ ਗੇੜ ਆ ਗਿਆ ਵੀ ਮੈਂ ਕਿਹੜੀ ਮੱਝ ਕਿਵੇਂ ਮੇਟ ਕਰਾਊਂਗਾ, ਮੈਨੂੰ ਪਰਖ ਆ ਗਈ ਵੀ ਮੇਰੇ ਘਰੇ ਤਾਂ ਹੀ ਦੁੱਧ ਆਉਂਦਾ ਵੀ ਹੋਰਾਂ ਦੇ ਦੁੱਧ ਨਹੀਂ ਆ ਸਕਦਾ। ਨਹੀਂ, ਇਹਦੇ ਬਸ ਇਹੀ ਹੈ ਵੀ ਚੰਗਾ ਕੰਮ ਕਰਾਂਗੇ ਤਾਂ ਚੰਗੇ ਹੀ ਰਵਾਂਗੇ, ਮਾੜਾ ਕੰਮ ਕਰਾਂਗੇ ਹਮੇਸ਼ਾ ਮਾੜੇ ਹੀ ਰਵਾਂਗੇ। ਇੱਕ ਹੱਥ ਕਰ ਲੈ, ਇੱਕ ਹੱਥ ਭਰ ਲੈ, ਇਹ ਗੱਲ ਹੈ ਜੀ। ਬਾਕੀ ਧੰਨਵਾਦ, ਸਤਿ ਸ਼੍ਰੀ ਅਕਾਲ। ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਵੀਡੀਓ ਵਧੀਆ ਲੱਗਦੀ ਹੈ ਕਮੈਂਟ ਕਰਕੇ ਜ਼ਰੂਰ ਦੱਸੋ। ਜਿਹਨੇ ਫਾਰਮੂਲਾ ਵਰਤਿਆ ਸੀ ਪਹਿਲਾਂ ਵੀ, ਜਿਹਦੇ ਦੁੱਧ ਵਧਿਆ, ਉਹ ਵੀ ਬੰਦਾ ਜ਼ਰੂਰ ਇੱਕ ਵਾਰੀ ਕਮੈਂਟ ਕਰਕੇ ਦੱਸੋ। ਕਿਉਂਕਿ ਪਰਸਨਲ ਤਾਂ ਦੇਖੋ ਤੁਸੀਂ ਮੈਨੂੰ ਬਹੁਤ ਭਰਾ ਫੋਨ ਕਰਦੇ ਆ ਵੀ ਬਾਈ ਨਜ਼ਾਰਾ ਆ ਗਿਆ ਵੀ 1.5 ਕਿਲੋ ਦੁੱਧ ਵਧੀ ਵੀ ਹੈ, 300 ਗ੍ਰਾਮ ਟਾਈਮ ਦਾ ਵੱਧ ਗਈ, ਕੋਈ ਕਹਿੰਦਾ ਪੂਰਾ 1.5 ਲੀਟਰ ਵੱਧ ਗਈ। ਪਰ ਵੀਰ ਬਣ ਕੇ ਉਹੀ ਤੁਸੀਂ ਮਾੜਾ ਜਿਹਾ ਕਮੈਂਟ ਦੇ ਵਿੱਚ ਵੀ ਤੁਸੀਂ ਇਹ ਦੱਸੋ ਤਾਂ ਮੈਨੂੰ ਉਦੋਂ ਵੀ ਜ਼ਿਆਦਾ ਹੌਸਲਾ ਮਿਲੂਗਾ ਬਾਈ ਤੁਹਾਡੇ ਨਾਲ। ਠੀਕ ਹੈ, ਤੁਸੀਂ ਪਰਸਨਲ ਤਾਂ ਮੈਨੂੰ ਦੱਸਦੇ ਆ, ਵੀਰ ਬਣ ਕੇ ਕਮੈਂਟ 'ਚ ਵੀ ਜ਼ਰੂਰ ਦੱਸਿਆ ਕਰੋ, ਉਹਦੇ ਨਾਲ ਮੈਨੂੰ ਦੁੱਗਣਾ ਹੌਸਲਾ ਮਿਲਦਾ। ਤੁਸੀਂ ਲਾਇਕ ਕਰਦੇ ਆ, ਸ਼ੇਅਰ ਕਰਦੇ ਆ ਬਾਈ। ਮੈਂ ਤਾਂ ਅੱਗੇ ਵੀ ਦੱਸ ਦਿੰਦਾ, ਆਪਣਾ ਤਾਂ ਸ਼ੇਅਰ ਹੀ ਤੁਹਾਡੇ ਸਾਰੇ ਭਰਾਵਾਂ ਦੇ ਸਿਰ ਤੇ ਆ, ਸਾਰਾ ਤੁਹਾਡੇ ਹੀ ਸਿਸਟਮ ਹੈ ਵੀਰੇ। ਅੱਜ ਤੱਕ ਤੁਹਾਡੀ ਮੁਹੱਬਤ ਨਾਲ ਹੀ ਇੱਥੋਂ ਤੱਕ ਆਏ ਆ। ਧੰਨਵਾਦ, ਸ਼ੁਕਰੀਆ ਜੀ। ਤੇ ਆਹ ਇਹ ਭਾਰ ਵਾਲੀ ਸੀਗੀ, ਇਹਦੇ ਬਾਰੇ ਅਗਲੀ ਜਿਹੜੀ ਨੈਕਸਟ ਵੀਡੀਓ ਆ ਇਹਦੇ ਬਾਰੇ ਆਊ। ਕਮੈਂਟ ਕਰਕੇ ਦੱਸ ਦਿਓ ਵੀ ਪਹਿਲਾਂ ਭਾਰ ਵਾਲੀ ਚਾਹੀਦੀ ਆ, ਰਿਪੀਟਰ ਵਾਲੀ ਚਾਹੀਦੀ ਆ, ਕਿਹੜੀ ਚਾਹੀਦੀ ਹੈ। ਠੀਕ ਆ, ਜਾਂ ਬੱਚਿਆਂ ਦੀ ਗਰੋਥ ਡਿੱਗ ਪੈਂਦੀ ਆ ਵੀ ਉਹ ਚਾਹੀਦੀ ਆ, ਜਿਹੜਾ ਵੀ ਸਿਸਟਮ ਚਾਹੀਦਾ ਉਹ ਦੱਸਿਓ। ਠੀਕ ਹੈ ਜੀ, ਧੰਨਵਾਦ, ਸਤਿ ਸ਼੍ਰੀ ਅਕਾਲ।